ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਨੂੰ ਪਤਾ ਹੀ ਆ ਅਸੀਂ ਇੱਕ 7 ਤਰੀਕ ਨੂੰ ਕਾਨਫਰੰਸ ਕੀਤੀ ਸੀ ਕੱਲ ਜਿਹੜੇ ਵੈਦ ਨੇ ਉਹ ਭਦੀ ਤੇ ਸ਼ਬਦਾਵਲੀ ਵਰਤਦੇ ਨੇ ਅਸ਼ਲੀਲਤਾ ਫਲਾਉਂਦੇ ਨੇ ਮੈਡੀਸਨ ਵੇਚਣ ਆਦਿ ਜੋ ਇੱਕ ਗੈਰ ਕਾਨੂੰਨੀ ਢੰਗ ਆ ਮੈਡੀਸਨ ਵੇਚ ਸਕਦੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਜੋ ਕੁਝ ਉਹਦੇ ਤੇ ਲਿਖ ਕੇ ਪਾਉਂਦੇ ਆ ਇੰਟਰਨੈਟ ਤੇ ਉਹ ਪੜਨ ਯੋਗ ਜਾਂ ਸੁਣਨ ਯੋਗ ਨਹੀਂ ਹੁੰਦਾ ਇਸ ਕਰਕੇ ਸਾਨੂੰ ਉਹ ਵਿਚਾਰ ਰੱਖਣੇ ਪਏ ਸੀ ਜੋ ਕਾਨਫਰੰਸ ਦੇ ਵਿੱਚ ਕੱਲ ਵੈਦਾਂ ਬਾਰੇ ਦੱਸਿਆ ਗਿਆ ਸੀ ਉਹਨਾਂ ਦੇ ਵਿੱਚੋਂ ਇੱਕ ਵੈਦ ਸੀ ਬਾਈ ਤੇ ਸਰਾਉ ਉਹਨਾਂ ਦਾ ਤਸਵੀਰ ਅਸੀਂ ਸ਼ੋਅ ਕੀਤੀ ਸੀ ਤੇ ਉਹ ਇਹਨਾਂ ਦਾ ਨਾਮ ਸੁਖਚੰਦ ਸਿੰਘਾ ਕਕਰਾਲੇ ਕੋਲੇ ਹੈ ਬਾਈ ਹੁਣੇ ਦਾ ਪਿੰਡ ਤੇ ਇਹ ਸਵੇਰ ਤੋਂ ਆਏ ਹੋਏ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਦੇ ਬਾਰੇ ਸਿਰਫ ਅਸੀਂ ਇੱਕੀ ਪੇਪਰ ਸ਼ੋਅ ਕੀਤਾ ਸੀ ਕਿਉਂਕਿ ਇਹਨਾਂ ਨੇ ਹਜੇ ਕੋਈ ਬਹੁਤਾ ਇੰਟਰਨੈਟ ਤੇ ਉਸ ਲਿਖਿਆ ਨਹੀਂ ਪਾਇਆ ਨਹੀਂ ਸੀ ਤੇ ਇਹਨਾਂ ਨੇ ਇੱਕ ਦੋ ਤਸਵੀਰਾਂ ਜ਼ਰੂਰ ਅਪਲੋਡ ਕੀਤੀਆਂ ਸੀ ਉਸ ਬੰਦ ਦੇ ਵਿੱਚ 2-3 ਘੰਟੇ ਬੈਠੇ ਰਹੇ ਗੱਲਬਾਤ ਹੁੰਦੀ ਰਹੀ ਹੈ ਤੇ ਬਾਈ ਜੀ ਹੁਣ ਉਸ ਗੱਲ ਦੀ ਮਾਫੀ ਮੰਗਦੇ ਆ ਸੰਗਤ ਤੋਂ ਤੇ ਕਹਿੰਦੇ ਆ ਵੀ ਅਸੀਂ ਅੱਜ ਇਹ ਸਾਡੀ ਪਹਿਲੀ ਤੇ ਆਖਰੀ ਗਲਤੀ ਆ ਵੀ ਅਸੀਂ ਸਿੰਘਾ ਦੇ ਵੀ ਸ਼ਰਨ ਆਏ ਆ ਵੀ ਸਾਨੂੰ ਜਿਹੜੀ ਸਜ਼ਾ ਲਾਉਂਗੇ ਮਨਜ਼ੂਰ ਆ ਤੇ ਹਰੇਕ ਵੈਦ ਦੇ ਨਾਲ ਕੋਈ ਸਮਝੌਤਾ ਨਹੀਂ ਹੈਗਾ ਬਾਕੀ ਜੇ ਹੈ ਕੋਈ ਉਹੋ ਜੀ ਸਜ਼ਾ ਵੀ ਲੱਗੂਗੀ ਤੇ ਪੰਥ ਨੂੰ ਦੱਸਣਾ ਚਾਹੁੰਦੇ ਆ ਵੀ ਸਿੰਘਾਂ ਨੇ ਸਲਾਹ ਕੀਤੀ ਸੀ ਵੀ ਇਹਨਾਂ ਦਾ ਜਿਹੜਾ ਉਹ ਇੰਟਰਨੈਟ ਤੇ ਪੇਜ ਚੱਲਦਾ ਉਹ ਤੋਂ ਸਾਰੀਆਂ ਵੀਡੀਓ ਇਹਨਾਂ ਨੇ ਆਪਦੇ ਹੱਥੀ ਡਿਲੀਟ ਕਰਕੇ ਤੇ ਇਸ ਚੀਜ਼ ਤੋਂ ਇਹ ਅੱਗੇ ਤੋਂ ਨਹੀਂ ਕਰਨਗੇ ਤੇ ਇਹ ਇੱਕ ਤਸਵੀਰ ਇਹਨਾਂ ਦੀ ਅਪਲੋਡ ਹੋਣ ਤੇ ਤੇ ਇਹਨਾਂ ਨੂੰ ਅਸੀਂ ਇੱਥੇ ਇਹਨਾਂ ਨੇ ਮਾਫੀ ਮੰਗੀ ਹੈ ਸੰਗਤ ਤੋਂ ਵੀ ਮਾਫੀ ਮੰਗਣਗੇ ਤੇ ਇਹਨਾਂ ਨੂੰ ਸਜ਼ਾ ਲਾਈ ਹੈ ਵੀ ਪਿੰਡ ਮਿੱਡਾ ਜ਼ਿਲ੍ਹਾ ਸ੍ਰੀ ਮਕਸਰ ਸਾਹਿਬ ਦੇ ਵਿੱਚ ਅਰਨੀ ਵਾਲੇ ਕੋਲੇ ਉਹ ਤੇ ਗਿਆਨੀ ਕੋਈ ਗੁਰਤੇਜ ਸਿੰਘ ਆ ਜਿਹੜੇ ਉਹ ਤੇ ਉਹਨਾਂ ਦੀ ਜਿਹੜੀ ਵਾਈਫ ਆ ਦੋਨੋਂ ਹੈਂਡੀਕੈਪ ਨੇ ਤੇ ਤਿੰਨ ਧੀਆਂ ਨੇ ਤੇ ਗ੍ਰਾਂਥੀ ਸਿੰਘ ਦੀ ਡਿਊਟੀ ਕਰਦੇ ਆ ਕਿਤੇ ਕਿਤੇ ਇੱਕ ਪਾਠ ਹੁੰਦਾ ਵੀ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਹੈ ਉਸ ਗ੍ਰੀਵ ਸਿੱਖ ਪਰਿਵਾਰ ਨੂੰ ਅਸੀਂ ਜੋ ਇਹ ਬਾਈ ਸਖਚੈਨ ਸਿੰਘ ਵੈਦ ਆ ਤੇ ਇਸ ਗਲਤੀ ਦੀ ਸਜ਼ਾ ਇਹੀ ਆ ਵੀ ਪੰਥ ਤੋਂ ਇਹ ਮਾਫੀ ਮੰਗਣਗੇ ਤੇ ਇਸ ਜੋ ਉਹ ਗ੍ਰਾਂਥੀ ਸਿੰਘ ਆ ਭਾਈ ਗੁਰਤੇਜ ਸਿੰਘ ਜੀ ਉਹਨਾਂ ਦੇ ਪਰਿਵਾਰ ਦੇ ਗੁਜ਼ਾਰੇ ਲਈ ਉਹਨਾਂ ਨੂੰ 51000 ਰੁਪਏ ਜੋ ਹੈ ਉਹ ਦਾਣ ਵਜੋਂ ਦੇਣਗੇ ਵੀ ਇਹ ਇਹਨਾਂ ਨੂੰ ਸਜ਼ਾ ਲਾਈ ਗਈ ਹੈ ਤੇ ਇਹ ਅੱਗੇ ਤੋਂ ਇਦਾਂ ਦਾ ਕੰਮ ਨਹੀਂ ਕਰਨਗੇ। ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਜਿਵੇਂ ਤੁਹਾਨੂੰ ਬਾਬਾ ਜੀ ਨੇ ਦੱਸਿਆ ਵੀ ਮੈਂ ਇਹ ਕੰਮ ਕੋਈ ਬਹੁ ਟਾਈਮ ਤੋਂ ਕਰ ਰਿਹਾ ਸੀ ਪਰ ਮੈਂ ਕੋਈ ਇਹ ਜੀ ਸ਼ਬਦਾਵਲੀ ਨਹੀਂ ਵਰਤੀ ਧੀ ਮੇਰੀ ਵੀਡੀਓ ਤੇ ਸ਼ਬਦਾਵਲੀ ਧੀ ਉਹ ਵੀਡੀਓ ਮੈਂ ਡਿਲੀਟ ਕਰਤੀ ਤੇ ਬਾਬਾ ਜੀ ਤੇ ਇਸ ਮੂਹ ਕਾਲਸਾ ਪੰਥ ਤੋਂ ਮੈਂ ਸਮੂਹ ਪੰਜਾਬ ਤੋਂ ਇਹ ਗੱਲ ਦੀ ਮੈਂ ਮਾਫੀ ਮੰਗਦਾ ਤੇ ਅੱਗੇ ਤੋਂ ਕੋਈ ਵੀ ਮੈਂ ਇਹ ਜੀ ਗਲਤੀ ਹੈ ਜਿਹੜੀ ਉਹ ਭਵਿੱਖ ਚ ਨਹੀਂ ਕਰੂੰਗਾ ਤੇ ਸੰਗਤ ਬਖਸ਼ਣਯੋਗ ਕੋਈ ਵੀ ਫੈਸਲਾ ਅਸੀਂ ਨਹੀਂ ਲੈਂਦੇਗੇ ਤੇ ਜੇ ਕੋਈ ਫੈਸਲਾ ਲਵਾਂਗੇ ਉਹ ਇਦਾਂ ਦਾ ਹੀ ਹੋਊਗਾ ਵੀ ਮੰਨਣਯੋਗ ਹੋਵੇ ਤੇ ਸਾਨੂੰ ਕੋਈ ਇਹਦੇ ਤੇ ਗਿਲਾ ਨਹੀਂ ਹੈ ਬਾਈ ਹੋਣੀ ਆਏ ਆ ਚਲੋ ਪੰਜਾਬ ਦੇ ਆਪਾਂ ਭਰਾ ਸਾਰੇ ਤੇ ਜਿਨ੍ਹਾਂ ਨੇ ਮਾਫੀ ਮੰਗੀ ਆ ਤੇ ਇਹਦੇ ਵਿੱਚ ਸੰਗਤ ਨੂੰ ਚਾਹੀਦਾ ਵੀ ਜਿਹੜੇ ਦੂਜੇ ਆ ਵੱਡੇ ਲੈਵਲ ਤੇ ਗੱਲਬਾਤ ਆ ਜਾਂ ਇੱਕ ਬੀਬੀ ਨੇ ਪ੍ਰੋਮੋਸ਼ਨਾਂ ਕੀਤੀਆਂ ਕਿਸੇ ਨਾ ਕਿਸੇ ਗੱਲ ਤੇ ਕੋਈ ਸਮਝੌਤਾ ਨਹੀਂ ਕਰਾਂਗੇ ਤੇ ਵਿੱਚ ਇੱਕ ਦੋ ਹੈ ਜਿਨ੍ਹਾਂ ਨੂੰ ਇਹ ਸੇਵਾ ਲਈ ਜਾ ਸਕਦੀ ਆ ਜਿਨ੍ਹਾਂ ਨੇ ਹਜੇ ਸ਼ੁਰੂ ਹੀ ਕੀਤਾ ਤੇ ਉਹਨਾਂ ਵਿੱਚੋਂ ਇੱਕ ਅਸੀਂ ਬਾਈ ਹੁਣੀ ਸਵੇਰ ਤੋਂ ਹੀ ਆਏ ਹੋਏ ਨੇ ਤੇ ਅਸੀਂ ਬਾਈ ਜੀ ਹੁਣਾਂ ਨੂੰ ਵੀ ਕਹਿੰਨੇ ਆ ਕੋਈ ਨਾ ਬਾਈ ਗਾਂ ਤੋਂ ਖਿਆਲ ਰੱਖਿਓ ਤੇ ਸੰਗਤ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ